ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Khabar Punjab Di ਤੇ ਮੈਂ ਬਠਿੰਡਾ ਤੋਂ ਜਸਕਰਨ ਸਿੰਘ। ਅਸੀਂ ਅੱਜ ਪਹੁੰਚੇ ਹਾਂ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ। ਸਵਾਇਨ ਫਲੂ ਦੇ ਕੇਸ ਆਉਣ ਵਾਲੇ ਦਿਨਾਂ ਦੇ ਵਿੱਚ ਆ ਸਕਦੇ ਨੇ, ਕਿਉਂਕਿ ਸਰਦੀ ਦੇ ਮੌਸਮ ਦੇ ਵਿੱਚ ਅਕਸਰ ਹੀ ਸਵਾਇਨ ਫਲੂ ਦੇ ਕੇਸ ਆਉਂਦੇ ਨੇ। ਉਸ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਹਦਾਇਤਾਂ ਕੀਤੀਆਂ ਗਈਆਂ ਸਾਰੇ ਸਿਹਤ ਸੰਸਥਾਵਾਂ ਨੂੰ ਕਿ ਇਹ- ਇਹ ਇਸ ਨੂੰ ਲੈ ਕੇ ਪਹਿਲਾਂ ਇੰਤਜ਼ਾਮ ਕੀਤੇ ਜਾਣ ਤੇ ਬਠਿੰਡਾ ਸਿਵਲ ਹਸਪਤਾਲ ਦੇ ਅੰਦਰ ਵੀ ਇਹਨਾਂ ਵੱਲੋਂ ਇੰਤਜ਼ਾਮ ਕੀਤੇ ਗਏ ਨੇ। ਇਹ ਸਾਰੀ ਜਾਣਕਾਰੀ ਸਾਡੇ ਨਾਲ ਬਠਿੰਡਾ ਸਿਵਲ ਹਸਪਤਾਲ ਦੇ ਐਸਐਮਓ ਅਤੇ ਬੱਚਿਆਂ ਦੇ ਮਾਹਰ ਡਾਕਟਰ ਸਤੀਸ਼ ਜਿੰਦਲ ਵੱਲੋਂ ਸਾਡਾ ਸਾਂਝੀ ਕੀਤੀ ਗਈ ਹੈ। ਉਹਨਾਂ ਦਾ ਕਹਿਣਾ ਕਿ ਪੰਜਾਬ ਸਰਕਾਰ ਵੱਲੋਂ ਜੋ ਹਦਾਇਤਾਂ ਕੀਤੀਆਂ ਗਈਆਂ ਸੀ ਕਿ ਇੱਥੇ ਸਾਰੇ ਇੰਤਜ਼ਾਮ ਕੀਤੇ ਜਾਣ ਤੇ ਇਹਨਾਂ ਵੱਲੋਂ ਸਾਰੇ ਇੰਤਜ਼ਾਮ ਆ ਜੋ ਹੋ ਚੁੱਕੇ ਨੇ। ਅਸੀਂ ਤੁਹਾਨੂੰ ਦਿਖਾ ਰਹੇ ਬਠਿੰਡਾ ਦੇ ਸਿਵਲ ਹਸਪਤਾਲ ਦੀਆਂ ਤਸਵੀਰਾਂ। ਸਵਾਇਨ ਫਲੂ ਦੇ ਅਗਰ ਕੇਸ ਆਉਂਦੇ ਨੇ ਤਾਂ ਇਹਨਾਂ ਵੱਲੋਂ ਇੰਤਜ਼ਾਮ ਸਾਰੇ ਇੱਥੇ ਆਪਣਾ ਅਮ, ਇਸ ਦੇ ਅੰਦਰ ਕੀਤੇ ਗਏ ਨੇ। ਸਿਵਲ ਹਸਪਤਾਲ ਦੇ ਅੰਦਰ ਪੰਜ ਬੈੱਡ ਦਾ ਇੱਕ ਇਹਨਾਂ ਵੱਲੋਂ ਸਪੈਸ਼ਲ ਵਾਰਡ ਬਣਾਇਆ ਗਿਆ ਹੈ। ਅਗਰ ਕੋਈ ਇਸ ਤਰ੍ਹਾਂ ਦੇ ਕੇਸ ਆਉਂਦੇ ਆ ਤਾਂ ਇਹਨਾਂ ਵੱਲੋਂ ਉਹ ਉਹਨਾਂ ਮਰੀਜ਼ ਨੂੰ ਇੱਥੇ ਹੀ ਆਪਣਾ ਇਹਨਾਂ ਵੱਲੋਂ ਰੱਖਿਆ ਜਾਵੇਗਾ। ਉਹਨਾਂ ਦਾ ਕਹਿਣਾ ਹੈ ਕਿ ਅਗਰ ਜ਼ਰੂਰਤ ਪੈਂਦੀ ਤਾਂ ਸਾਡੇ ਵੱਲੋਂ ਇਹ ਵਾਰਡ ਨੂੰ ਹੋਰ ਵੀ ਵੱਡਾ ਕੀਤਾ ਜਾ ਸਕਦਾ ਹੈ। ਲੇਕਿਨ ਉਹਨਾਂ ਨੇ ਕਿਹਾ ਕਿ ਇਸ ਦੇ ਲੱਛਣ ਨੇ ਜਿਹੜੇ, ਇਹ ਲੱਛਣ ਨੇ ਕਿ ਸਭ ਤੋਂ ਪਹਿਲਾਂ ਖਾਂਸੀ ਹੁੰਦੀ ਹੈ, ਬੁਖਾਰ ਹੁੰਦਾ ਹੈ, ਜੇ ਆਪਾਂ ਆਖੀਏ ਤਾਂ ਅਮ, ਵੀ ਇਸ ਨੂੰ ਉਲਟੀ ਵੀ ਆਉਂਦੀ ਹੈ ਤਾਂ ਉਹਦੇ ਉਹ- ਉਹ- ਅਗਰ ਉਹਦੇ ਵਿੱਚ ਖੂਨ ਆਉਂਦਾ ਹੈ ਜਾਂ ਇਸ ਤਰ੍ਹਾਂ ਦੇ ਹੋਰ ਵੀ ਕਿਸ ਤਰ੍ਹਾਂ ਦੇ ਕੋਈ ਅ- ਵੀ ਹੈਗੇ ਲੱਛਣ ਨੇ ਜਾਂ ਤੁਹਾਡੇ ਆਪਣਾ ਪੇਟ ਦੇ ਵਿੱਚ ਦਰਦ ਹੁੰਦਾ ਹੈ, ਤਾਂ ਇਹ ਸਾਰੇ ਇਸ ਦੇ ਲੱਛਣ ਹੁੰਦੇ ਨੇ ਸਵਾਇਨ ਫਲੂ ਦੇ। ਇਸ ਲਈ ਤੁਹਾਨੂੰ ਉਸੇ ਟਾਈਮ ਹੀ ਜਾ ਕੇ ਸਾਨੂੰ ਇਹ ਇਹ ਆਪ ਡਾਕਟਰ ਤੋਂ ਜਾ ਕੇ ਜਾਂਚ ਕਰਾਉਣੀ ਚਾਹੀਦੀ ਹੈ। ਅਗਰ ਤੁਹਾਨੂੰ ਸਵਾਇਨ ਫਲੂ ਤਾਂ ਹਸਪਤਾਲ ਦੇ ਅੰਦਰ ਇਹਨਾਂ ਵੱਲੋਂ ਇੰਤਜ਼ਾਮ ਕੀਤੇ ਗਏ ਤਾਂ ਉੱਥੇ ਤੁਹਾਨੂੰ ਜਾ ਕੇ ਦਾਖਲ ਹੋਣਾ ਪੈਂਦਾ ਹੈ। ਇਸ ਲਈ ਤੁਸੀਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇੱਕ ਵਾਰੀ ਫੇਰ ਦਿਖਾ ਰਹੇ ਹਾਂ ਇਹ ਸਾਰੀਆਂ ਤਸਵੀਰਾਂ ਕਿ ਬਠਿੰਡਾ ਸਿਵਲ ਹਸਪਤਾਲ ਦੇ ਅੰਦਰ ਇਹ ਸਾਰੇ ਇੰਤਜ਼ਾਮ ਹੋ ਚੁੱਕੇ ਨੇ। ਅਗਰ ਕੋਈ ਇਸ ਤਰ੍ਹਾਂ ਦੇ ਆਉਂਦੇ ਨੇ ਕੇਸ ਤਾਂ ਇਹਨਾਂ ਵੱਲੋਂ ਇਹਨਾਂ ਉਹਨਾਂ ਮਰੀਜ਼ਾਂ ਨੂੰ ਇੱਥੇ ਹੀ ਆਪਣਾ ਵੀ ਇਹਨਾਂ ਵੱਲੋਂ ਇੱਥੇ ਆਪਣਾ ਰੱਖਿਆ ਜਾਵੇਗਾ। ਇਹ ਸਾਰੀ ਜਾਣਕਾਰੀ ਬਠਿੰਡਾ ਸਿਵਲ ਹਸਪਤਾਲ ਦੀ ਐਸਐਮਓ ਡਾਕਟਰ ਸਤੀਸ਼- ਆਪਣਾ ਸਤੀਸ਼ ਨੇ ਦਿੱਤੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਡਾਕਟਰ ਸਤੀਸ਼ ਜਿੰਦਲ ਜੀ। ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਹੁਣ ਮੌਸਮ ਚੇਂਜ ਹੋ ਰਿਹਾ ਬੱਚਿਆਂ ਦੀ?
ਮੈਂ ਡਾਕਟਰ ਸਤੀਸ਼ ਜਿੰਦਲ, ਬੱਚਿਆਂ ਦਾ ਮਾਹਰ ਤੇ ਐਸਐਮਓ ਜ਼ਿਲ੍ਹਾ ਹਸਪਤਾਲ ਬਠਿੰਡਾ। ਪਿਛਲੇ ਸਾਲਾਂ ਦੀ ਤਰ੍ਹਾਂ ਵੀ ਇਸ ਸਾਲ ਜਿਵੇਂ ਜਿਵੇਂ ਮੌਸਮ ਠੰਡਾ ਹੋ ਰਿਹਾ, ਬੱਚਿਆਂ ਦੀਆਂ ਪ੍ਰੋਬਲਮਾਂ ਖਾਸ ਕਰਕੇ ਜਿਹੜੀਆਂ ਸਾਹ ਨਾਲ ਰਿਲੇਟਡ ਨੇ, ਚਾਹੇ ਉਹ ਜ਼ੁਕਾਮ, ਖਾਂਸੀ, ਬੁਖਾਰ, ਸਿਰ ਦਰਦ ਹੋਣਾ, ਉਲਟੀਆਂ ਆਉਣਾ, ਛਾਤੀ ਦਾ ਰੁਕਣਾ, ਇਹਨਾਂ ਮਰੀਜ਼ਾਂ ਦੀ ਗਿਣਤੀ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ। ਪ੍ਰੀਕਾਸ਼ਨਸ ਉਹੀ ਹੈ, ਥੋੜਾ ਬਹੁਤ ਖਤਰਾ ਸਵਾਈਨ ਫਲੂ ਦਾ ਵੀ ਇਹਨਾਂ ਦਿਨਾਂ ਦੇ ਵਿੱਚ ਰਹਿੰਦਾ ਹੈ। ਕੋਵਿਡ ਚਾਹੇ ਬਿਲਕੁਲ ਨਹੀਂ ਹੈ, ਪਰ ਇਹਤਿਆਤ ਜਿਹੜੇ ਨੇ ਰੈਸਪੀਰੇਟਰੀ, ਜਿਹੜੇ ਅਸੀਂ ਕਹਿੰਦੇ ਸੀ ਐਟੀਕੇਟਸ, ਚਾਹੇ ਉਹ ਕੋਵਿਡ ਐਪਰੋਪ੍ਰੀਏਟ ਬਿਹੇਵੀਅਰ ਨਾਲ ਰਿਲੇਟਡ ਹੋਵੇ, ਉਹਦੀਆਂ ਪ੍ਰੀਕਾਸ਼ਨਸ ਲੈਣੀਆਂ ਬਹੁਤ ਜ਼ਰੂਰੀ ਨੇ। ਸੋ ਮਾਸਕ ਦਾ ਇਸਤੇਮਾਲ ਕਰਨਾ, ਵਾਰੀ-ਵਾਰੀ ਹੱਥ ਦਾ ਧੋਣਾ, ਮੌਸਮ ਦੇ ਮੁਤਾਬਕ ਬਾਹਰ ਨਿਕਲਣਾ, ਮਤਲਬ ਖਾਸ ਕਰਕੇ ਬੱਚਿਆਂ ਨੂੰ ਸਵੇਰੇ ਸ਼ਾਮ ਜਿਹੜਾ ਬਾਹਰ ਨਾ ਕੱਢਿਆ ਜਾਵੇ, ਉਹਨਾਂ ਦੇ ਖਾਣ ਪੀਣ ਦਾ ਖਿਆਲ ਰੱਖਣਾ, ਲਿਕੁਇਡ ਡਾਈਟ ਦਾ ਇਨਟੇਕ ਜ਼ਿਆਦਾ ਲੈਣਾ ਅਤੇ ਕਿਸੇ ਵੀ ਤਰ੍ਹਾਂ ਦੇ ਅਗਰ ਸਿੰਪਟਮ ਵੱਧਦੇ ਨੇ, ਅਗਰ ਬੱਚਾ ਸਾਹ ਔਖਾ ਲੈਂਦਾ ਹੈ, ਬੱਚੇ ਇਸ ਨੂੰ ਕਹਿੰਦੇ ਪਸਲੀਆਂ ਚੱਲਦੀਆਂ ਨੇ, ਫੀਵਰ ਜ਼ਿਆਦਾ ਤੇਜ਼ ਹੋ ਰਿਹਾ ਹੈ, ਬੱਚਾ ਦੁੱਧ ਨਹੀਂ ਪੀ ਰਿਹਾ, ਖਾ ਪੀ ਨਹੀਂ ਰਿਹਾ ਜਾਂ ਬੇਹੋਸ਼ੀ ਦੀ ਹਾਲਤ 'ਚ ਜਾ ਰਿਹਾ ਹੈ ਜਾਂ ਕਿਸੇ ਦੇ ਵੀ ਬਲਗਮ ਦੇ ਵਿੱਚੋਂ ਖੂਨ ਆ ਰਿਹਾ ਹੈ, ਤਾਂ ਉਹਨੂੰ ਇਮੀਡੀਏਟਲੀ ਜਿਹੜਾ ਹੈ ਉਹ ਸਿਹਤ ਸੰਸਥਾ ਆਉਣਾ ਚਾਹੀਦਾ ਹੈ, ਤਾਂ ਜੋ ਉਹਦਾ ਟਾਈਮਲੀ ਡਾਇਗਨੋਸਿਸ ਬਣ ਕੇ ਉਹਦਾ ਇਲਾਜ ਕਰ ਸਕੀਏ ਅਤੇ ਕੰਪਲਿਕੇਸ਼ਨਾਂ ਤੋਂ ਬਚਾਇਆ ਜਾ ਸਕੇ।
ਸਰਕਾਰੀ ਹਸਪਤਾਲ ਦੇ ਵਿੱਚ ਕਿਸ ਤਰ੍ਹਾਂ ਇੰਤਜ਼ਾਮ?
ਸਵਾਈਨ ਫਲੂ ਦੇ ਰਿਲੇਟਡ ਵੀ ਤੇ ਕੋਵਿਡ ਦੇ ਰਿਲੇਟਡ ਵੀ ਅਸੀਂ ਫਲੂ ਕਾਰਨਰ ਬਣਾਇਆ ਹੋਇਆ ਹੈ, ਜਿੱਥੇ ਕੋਈ ਵੀ ਜਿਹੜਾ ਸੀ ਕੈਟੇਗਰੀ ਦਾ ਆਈਐਲ ਜਿਹੜੀ ਆਈਆਰਆਈ ਦਾ ਏਆਰਆਈ ਦਾ ਪੇਸ਼ੈਂਟ ਆਂਦਾ ਹੈ, ਮਤਲਬ ਜਿਹਨੂੰ ਵੀ ਕੈਟੇਗਰੀ ਸੀ ਅਸੀਂ ਕਿਹਨੂੰ ਕਹਿੰਦੇ ਹਾਂ ਕਿ ਜਿਹੜੇ ਵੀ ਪੇਸ਼ੈਂਟ ਨੂੰ ਖਾਂਸੀ, ਜ਼ੁਕਾਮ, ਬੁਖਾਰ ਜ਼ਿਆਦਾ ਹੈ, ਸਾਹ ਚੜ ਰਿਹਾ ਹੈ, ਖੂਨ ਅਹ ਬਲਗਮ ਦੇ ਵਿੱਚ ਖੂਨ ਆ ਰਿਹਾ ਹੈ, ਖਾ ਪੀ ਨਹੀਂ ਰਿਹਾ, ਸੁਸਤ ਹੈ, ਉਹਨੂੰ ਦਾਖਲੇ ਦੀ ਲੋੜ ਹੁੰਦੀ ਹੈ, ਉਹਨੂੰ ਅਸੀਂ ਸੀ ਕੈਟੇਗਰੀ ਕਹਿੰਦੇ ਹਾਂ। ਸੋ ਇਹਨਾਂ ਪੇਸ਼ੈਂਟਸ ਦਾ ਟੈਸਟ ਕਰਨ ਦਾ ਪ੍ਰਬੰਧ ਵੀ ਕੀਤਾ ਗਿਆ। ਉਹਨਾਂ ਦਾ ਸਵਾਈਨ ਫਲੂ ਤੇ ਕੋਵਿਡ ਦੋਨੇ ਬਿਮਾਰੀਆਂ ਦਾ ਟੈਸਟ ਕੀਤਾ ਜਾਂਦਾ ਹੈ ਅਤੇ ਨਾਲ ਹੀ ਉਹਨਾਂ ਨੂੰ ਪੰਜ ਬੈੱਡ ਦਾ ਸੀ ਆਈਸੋਲੇਸ਼ਨ ਜਿਹੜਾ ਵਾਰਡ ਹੈ ਅ, ਉੱਪਰ ਤਿਆਰ ਕੀਤਾ ਗਿਆ ਹੈ ਤੇ ਇਹੋ ਜਿਹੇ ਮਰੀਜ਼ਾਂ ਨੂੰ ਉਸ ਵਾਰਡ ਦੇ ਵਿੱਚ ਦਾਖਲ ਕੀਤਾ ਜਾਂਦਾ ਹੈ। ਸਟਾਫ ਨੂੰ ਵੀ ਇਹ ਹਦਾਇਤਾਂ ਕੀਤੀਆਂ ਗਈਆਂ ਕਿ ਮਾਸਕ ਦਾ ਇਸਤੇਮਾਲ, ਜਿਹੜੇ ਵੀ ਅ, ਇਸ ਤਰ੍ਹਾਂ ਦੇ ਮਰੀਜ਼ਾਂ ਨੂੰ ਹੈਂਡਲ ਕਰਦੇ ਨੇ, ਮਾਸਕ ਦਾ ਪਹਿਨਣਾ ਜ਼ਰੂਰੀ ਬਣਾਇਆ ਗਿਆ ਹੈ, ਪਲੱਸ ਸੈਨੀਟਾਈਜ਼ਰ ਦਾ ਇਸਤੇਮਾਲ ਕਰਨਾ ਤੇ ਵਾਰੀ-ਵਾਰੀ ਹੱਥ ਧੋਣਾ, ਇਹ ਵੀ ਉਹਨਾਂ ਲਈ ਲਾਜ਼ਮੀ ਕੀਤਾ ਗਿਆ ਤੇ ਵਾਰੀ-ਵਾਰੀ ਸਾਰੀ ਪਬਲਿਕ ਨੂੰ ਵੀ ਤੇ ਸਟਾਫ ਨੂੰ ਇਸ ਬਾਰੇ ਅਵੇਅਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਬੱਚਿਆਂ ਦੇ ਵਿੱਚ ਵੀ ਜੇ ਆਪਾਂ ਕਿ ਸਵਾਈਨ ਫਲੂ ਦੇ ਖਤਰੇ ਹੋ ਸਕਦੇ?
ਜਿਹੜੇ ਬੱਚੇ ਪੰਜ ਸਾਲ ਤੋਂ ਛੋਟੇ ਨੇ ਜਾਂ ਪੈਂਹਠ ਸਾਲ ਤੋਂ ਵੱਡੇ ਬਜ਼ੁਰਗ ਨੇ ਜਾਂ ਜਿਨ੍ਹਾਂ ਨੂੰ ਸ਼ੂਗਰ ਦੀ ਬਿਮਾਰੀ ਹੈ, ਬਲੱਡ ਪ੍ਰੈਸ਼ਰ ਦੀ ਬਿਮਾਰੀ ਹੈ, ਕੋਈ ਕਾਰਡੀਅਕ ਪ੍ਰੋਬਲਮ ਹੈ ਜਾਂ ਲਿਵਰ ਕਿਡਨੀ ਦੀ ਪ੍ਰੋਬਲਮ ਹੈ, ਉਹਨਾਂ ਨੂੰ ਇਸ ਬਿਮਾਰੀ ਤੋਂ ਹਮੇਸ਼ਾ ਜ਼ਿਆਦਾ ਖਤਰਾ ਹੁੰਦਾ ਹੈ। ਚਾਹੇ ਉਹ ਕੋਵਿਡ ਸੀ, ਚਾਹੇ ਉਹ ਸਵਾਈਨ ਫਲੂ ਸੀ, ਉਹਨਾਂ ਦੇ ਵਿੱਚ ਕੰਪਲਿਕੇਸ਼ਨਸ ਆਉਣ ਦਾ ਜਿਹੜਾ ਖਤਰਾ ਉਹ ਜ਼ਿਆਦਾ ਹੁੰਦਾ ਹੈ। ਇਸ ਕਰਕੇ ਉਹਨਾਂ ਨੂੰ ਜ਼ਿਆਦਾ ਇਹਤਿਆਤ ਵਰਤਣ ਦੀ ਲੋੜ ਹੈ। ਔਰ ਸਾਰਿਆਂ ਨੂੰ ਯੰਗ ਜਿਹੜੀ ਏਜ ਹੈ, ਕਿਉਂਕਿ ਉਹ ਜ਼ਿਆਦਾ ਤੋਰਾ ਫੇਰਾ ਕਰਦੀ ਹੈ, ਕੰਮਾਂ ਕਾਰਾਂ 'ਚ ਰਹਿੰਦੀ ਹੈ, ਤਾਂ ਜੇ ਉਹਨਾਂ ਚੋਂ ਕਿਸੇ ਨੂੰ ਵੀ ਜ਼ੁਕਾਮ ਬੁਖਾਰ ਹੈ ਤਾਂ ਉਹ ਮਾਸਕ ਦਾ ਇਸਤੇਮਾਲ ਅਤੇ ਵ- ਹੱਥ ਨੂੰ ਵਾਰੀ-ਵਾਰੀ ਧੋਣਾ ਤੇ ਸੈਨੀਟਾਈਜ਼ਰ ਦਾ ਇਸਤੇਮਾਲ ਕਰਨਾ, ਇਹਨੂੰ ਜ਼ਰੂਰੀ ਬਣਾਇਆ ਜਾਵੇ ਤਾਂ ਜੋ ਬਿਮਾਰੀ ਨੂੰ ਮਤਲਬ ਮੁੱਢ 'ਚ ਹੀ ਨੱਥ ਪਾਈ ਜਾ ਸਕੇ ਅਤੇ ਬਿਮਾਰੀ ਨੂੰ ਵਧਣ ਤੋਂ ਰੋਕਿਆ ਜਾ ਸਕੇ।
ਵਾਰਡ ਦੀ ਗੱਲ ਕੀਤੀ ਹੈ, ਵਾਰਡ ਇਹ ਬੱਚਿਆਂ ਲਈ ਬਣਾਇਆ ਗਿਆ, ਬੱਚਿਆਂ ਲਈ ਕੁਝ ਅਲੱਗ ਤੋਂ ਬਣਾਇਆ ਗਿਆ ਜਾਂ ਉੱਥੇ ਇੱਕ ਜਗ੍ਹਾ ਤੇ ਹੈ?
ਬੱਚਿਆਂ ਦੇ ਹਸਪਤਾਲ ਦੇ ਵਿੱਚ ਅਲੱਗ ਤੋਂ ਬਣਾਇਆ ਗਿਆ ਹੈ, ਜਿਹੜਾ ਸਿਵਲ ਹਸਪਤਾਲ ਹੈ ਉਹਦੇ ਵਿੱਚ ਅਲੱਗ ਤੋਂ ਬਣਾਇਆ ਗਿਆ ਹੈ।